ਕਸੂਰ ਕਿਸੇ ਦਾ ਵੀ ਨਹੀਂ ਦੀਦੀ, ਮੈਂ ਤੇ ਆਖਿਆ ਏ ਕਿ ਕਸੂਰ ਮੇਰਾ ਆਪਣਾ ਏ। ਸਤਪਾਲ ਨੇ ਇਕਰਾਰ ਕੀਤਾ ਸੀ ਮੇਰੇ ਨਾਲ ਵਿਆਹ ਕਰਾਉਣ ਦਾ। ਸੱਚ? ਕੰਮੀ ਨੂੰ ਇੱਕ ਅਜੀਬ ਜਿਹੀ ਹੈਰਾਨੀ ਹੋਈ ਕਿ ਇਸ ਗੱਲ ਨਾਲ ਉਹਨੂੰ ਕੋਈ ਤਰਾਟ ਚੀਸ ਪੈਣੀ ਤਾਂ ਕਿਤੇ ਰਹੀ, ਸਗੋਂ ਅੰਦਰ ਇੱਕ ਚੈਨ ਜਿਹਾ ਆਇਆ। ਫੇਰ? ਕੰਮੀ ਨੇ ਤਾਂਘ ਕੇ ਪੁੱਛਿਆ। ਫੇਰ ਸਾਰਾ ਦੋਸ਼ ਮੇਰਾ ਏ, ਜਿਹਨੇ ਉਸ ਇਕਰਾਰ ਉੱਤੇ ਆਪਣੀ ਜ਼ਿੰਦਗੀ ਖੇਡ ਛੱਡੀ। ਸਭਨਾਂ ਸਹਾਰਿਆਂ ਨੂੰ ਛੱਡਦੀ ਨੇ ਅੱਥਰੂਆਂ ਦਾ ਸਹਾਰਾ ਵੀ ਛੱਡ ਦਿੱਤਾ। ਜੇ ਮੈਨੂੰ ਪਤਾ ਹੁੰਦਾ, ਕੰਮੀ ਨੇ ਇੱਕ ਵਾਰ ਆਖਿਆ ਤੇ ਫੇਰ ਚੁੱਪ ਹੋ ਗਈ। ਫਿਰ ਆਪੇ ਹੀ ਆਪਣੀ ਚੁੱਪ ਨੂੰ ਤੋੜ ਕੇ ਹੌਲੀ ਜਿਹੀ ਆਖਣ ਲੱਗੀ, ਮੈਂ ਕਦੇ ਤੇਰੇ ਰਾਹ ਵਿੱਚ ਨਾ ਆਉਂਦੀ। ਨਹੀਂ ਦੀਦੀ, ਤੁਸੀਂ ਮੇਰੇ ਰਾਹ ਵਿੱਚ ਨਹੀਂ ਆਏ। ਮੇਰੇ ਰਾਹ ਵਿੱਚ ਜਿੱਥੋਂ ਤੱਕ ਮੇਰਾ ਖਿਆਲ ਏ ਤੁਹਾਡਾ। ਅੱਗੋਂ ਜਿਵੇਂ ਉਸ ਕੁੜੀ ਨੇ ਆਪਣੇ ਦੰਦ ਮੀਟ ਲਏ। ਕੰਮੀ ਦੀਆਂ ਸਵਾਲੀਆ ਅੱਖਾਂ ਅੱਗੇ ਉਸ ਕੁੜੀ ਨੇ ਅੱਖਾਂ ਝੁਕਾ ਲਈਆਂ ਤੇ ਫਿਰ ਝੁਕੀਆਂ ਅੱਖਾਂ ਨਾਲ ਹੀ ਕਹਿਣ ਲੱਗੀ, ਉਹ ਮੈਨੂੰ ਕਹਿੰਦੇ ਹੁੰਦੇ ਸੀ ਕਿ ਉਹਨਾਂ ਦੇ ਮਾਪੇ ਇੱਕ ਖਾਸ ਥਾਵੇਂ ਉਹਨਾਂ ਦਾ ਵਿਆਹ ਕਰਨਾ ਚਾਹੁੰਦੇ ਨੇ, ਪਰ ਉਹ ਕੁੜੀ ਬੜੀ ਜਿੱਦੀ ਤੇ ਮਜਾਜਣ ਏ, ਉਹ ਕਦੇ ਵੀ ਉੱਥੇ ਵਿਆਹ ਨਹੀਂ ਕਰਾਉਣਗੇ। ਤੇ ਫੇਰ ਉਸ ਕੁੜੀ ਨੇ ਘਬਰਾ ਕੇ ਕੰਮੀ ਵੱਲ ਵੇਖਿਆ, ਜਿਵੇਂ ਜਾਣੇ ਜਾਂ ਅਣਜਾਣੇ ਉਹਦੇ ਕੋਲੋਂ ਕੰਮੀ ਦਾ ਅਪਮਾਨ ਹੋ ਗਿਆ ਹੋਵੇ। ਕੰਮੀ ਨੇ ਉਹਦੀ ਤਸੱਲੀ ਵਾਸਤੇ ਉਹਦੇ ਵਾਲਾਂ ਵਿੱਚ ਹੱਥ ਫੇਰਿਆ ਤੇ ਮੁਸਕਰਾਈ ਵੀ, ਜਿਵੇਂ ਆਖ ਰਹੀ ਹੋਵੇ, ਇਸ ਕਿਸੇ ਗੱਲ ਨਾਲ ਮੇਰਾ ਅਪਮਾਨ ਨਹੀਂ ਹੋ ਸਕਦਾ। ਪਰ ਤੁਸੀਂ ਤਾਂ ਬੜੇ ਚੰਗੇ ਹੋ ਦੀਦੀ। ਉਸ ਕੁੜੀ ਨੇ ਛੇਤੀ ਨਾਲ ਇੰਝ ਆਖਿਆ ਜਿਵੇਂ ਉਹ ਸਿਰਫ ਆਪਣੀ ਨਹੀਂ, ਸਤਪਾਲ ਦੀ ਗੱਲ ਨੂੰ ਵੀ ਇੱਕ ਭੁੱਲ ਸਮਝਦੀ ਹੋਵੇ। ਕੰਮੀ ਨੂੰ ਇਸ ਭੁੱਲ ਨਾਲ ਕੋਈ ਵਾਸਤਾ ਨਹੀਂ ਸੀ, ਉਹਨੂੰ ਸਿਰਫ ਇੱਕੋ ਸੋਚ ਆਈ, ਤੇ ਫੇਰ ਉਹਨਾਂ ਨੇ ਮੇਰੇ ਨਾਲ ਵਿਆਹ ਕਿਉਂ ਕਰਾਇਆ? ਇਸ ਲਈ ਕਿ ਤੁਹਾਡੇ ਪਿਤਾ ਜੀ ਨੇ ਤੁਹਾਨੂੰ ਦਾਜ ਵਿੱਚ ਇੱਕ ਮਕਾਨ ਦੇਣਾ ਸੀ। ਮਕਾਨ? ਕੰਮੀ ਚੁੱਪ ਹੋ ਗਈ। ਉਹਨੂੰ ਜਾਪਿਆ ਹੋਰ ਕੁਝ ਪੁੱਛਣ ਵਾਸਤੇ ਉਹਦੇ ਕੋਲ ਕੋਈ ਸਵਾਲ ਨਹੀਂ ਸੀ। ਦੀਦੀ, ਮੈਨੂੰ ਮਾਫ਼ ਕਰ ਦਿਓ। ਜਿਸ ਵੇਲੇ ਮੈਂ ਆਈ ਸਾਂ, ਉਸ ਵੇਲੇ ਮੇਰੇ ਮਨ ਦੀ ਹਾਲਤ ਬੜੀ ਅਜੀਬ ਸੀ, ਸ਼ਾਇਦ ਬੜੀ ਖਰਾਬ ਸੀ। ਮੈਂ ਸੋਚਿਆ ਸੀ ਮੈਂ ਤਾਂ ਮਰ ਹੀ ਜਾਣਾ ਏ, ਪਰ ਮਰਨ ਤੋਂ ਪਹਿਲਾਂ ਤੁਹਾਡਾ ਸੁੱਖ ਵੀ ਖੋਹ ਲਵਾਂ। ਉਸ ਕੁੜੀ ਨੇ ਸਿਰ ਨੀਵਾਂ ਪਾ ਲਿਆ ਤੇ ਫੇਰ ਜਿਵੇਂ ਆਪਣੇ ਹੋਠਾਂ ਵਿੱਚ ਹੀ ਆਖਿਆ, ਮੈਂ ਚੰਗਾ ਨਹੀਂ ਕੀਤਾ, ਤੁਹਾਨੂੰ ਦੁੱਖ ਦੇ ਕੇ ਮੈਂ ਕੀ ਲੈ ਲਿਆ? ਤੇ ਉਹ ਕੁੜੀ ਬੌਰੀ ਜਿਹੀ ਕੁਰਸੀ ਤੋਂ ਉੱਠ ਬੈਠੀ। ਤੂੰ ਉਹਨਾਂ ਨੂੰ ਇੰਨਾ ਪਿਆਰ ਕਰਨੀ ਏ? ਕੰਮੀ ਨੇ ਉਹਦੀ ਬਾਂਹ ਫੜ ਲਈ। ਪਿਆਰ? ਉਹਨੇ ਇਸ ਤਰ੍ਹਾਂ ਆਖਿਆ ਜਿਵੇਂ ਇਸ ਲਫ਼ਜ਼ ਨਾਲ ਉਹਦੇ ਹੋਠਾਂ ਨੂੰ ਸੇਕ ਲੱਗਾ ਹੋਵੇ। ਫਿਰ ਇੱਕ ਠਰੰਮੇ ਨਾਲ ਕਹਿਣ ਲੱਗੀ, ਪਿਆਰ ਹੀ ਕਰਦੀ ਸਾਂ, ਪਰ ਹੁਣ ਨਹੀਂ। ਜਿਹੜਾ ਬੰਦਾ ਪਿਆਰ ਦਾ ਸੌਦਾ ਇੱਕ ਮਕਾਨ ਨਾਲ ਕਰ ਲਵੇ, ਉਹਨੂੰ ਕਿਸੇ ਨੇ ਕੀ ਪਿਆਰ ਕਰਨਾ ਏ? ਦੁੱਖਾਂ ਵਿੱਚ ਵੀ ਇੱਕ ਰਿਸ਼ਤਾ ਹੁੰਦਾ ਹੈ। ਕੰਮੀ ਨੂੰ ਅਜੇ ਤੱਕ ਉਸ ਕੁੜੀ ਦਾ ਨਾਂ ਵੀ ਪਤਾ ਨਹੀਂ ਸੀ, ਪਰ ਉਹਨੂੰ ਜਾਪਿਆ ਦੁੱਖਾਂ ਨੇ ਉਹਦਾ ਉਸ ਕੁੜੀ ਨਾਲ ਇੱਕ ਰਿਸ਼ਤਾ ਜੋੜ ਦਿੱਤਾ ਸੀ। ਇੱਕ ਅਪਣੱਤ ਨਾਲ ਆਖਣ ਲੱਗੀ, ਜੇ ਤੇਰੀ ਥਾਵੇਂ ਮੈਂ ਹੁੰਦੀ, ਮੈਂ ਉਸ ਆਦਮੀ ਲਈ ਕਦੇ ਨਾ ਰੋਂਦੀ ਜਿਹੜਾ ਦਿਲ ਦਾ ਸੌਦਾ ਇੱਕ ਮਕਾਨ ਨਾਲ ਕਰ ਲੈਂਦਾ।
ਮੇਰੀ ਥਾਵੇਂ? ਉਸ ਕੁੜੀ ਦਾ ਜਿਵੇਂ ਜ਼ਖ਼ਮ ਦੁਖ ਗਿਆ ਹੋਵੇ। ਆਖਣ ਲੱਗੀ, ਰੱਬ ਕਰੇ ਮੇਰੀ ਥਾਵੇਂ ਕੋਈ ਨਾ ਹੋਵੇ। ਫੇਰ ਉਹ ਕੰਮੀ ਦੇ ਮੂੰਹ ਵੱਲ ਤੱਕੀ, ਮੇਰੀ ਹੁਣ ਇਸ ਦੁਨੀਆ ਵਿੱਚ ਕੋਈ ਥਾਂ ਨਹੀਂ ਦੀਦੀ। ਚੱਲੀ। ਕੰਮੀ ਦੇ ਬੋਲ ਵਿੱਚ ਝਕਲਾਹਟ ਸੀ। ਉਹਨੇ ਉਸ ਕੁੜੀ ਵੱਲ ਇੰਜ ਤੱਕਿਆ ਜਿਵੇਂ ਕੋਈ ਬਾਲ ਇੱਕ ਕੁਲਫ਼ੀ ਉੱਤੋਂ ਰੁੱਸ ਕੇ ਘਰੋਂ ਬਾਹਰ ਟੁਰ ਪਿਆ ਹੋਵੇ। ਉਸ ਕੁੜੀ ਨੇ ਇੰਜ ਨਿਹੋਰੇ ਨਾਲ ਕੰਮੀ ਦੇ ਮੂੰਹ ਵੱਲ ਤੱਕਿਆ ਜਿਵੇਂ ਆਖ ਰਹੀ ਹੋਵੇ, ਤੂੰ ਮੇਰਾ ਦੁੱਖ ਨਹੀਂ ਲੱਭਿਆ, ਤੈਨੂੰ ਕੀ ਪਤਾ ਕਿ ਔਰਤ ਦੇ ਦੁੱਖ ਕਿੱਡੇ ਲੰਬੇ ਹੁੰਦੇ ਨੇ। ਤੇ ਆਖਣ ਲੱਗੀ, ਗੁਨਾਹ ਮਰਦ ਦਾ ਵੀ ਓਨਾ ਹੀ ਹੁੰਦਾ ਏ ਜਿੰਨਾ ਔਰਤ ਦਾ, ਪਰ ਇਸ ਦੁਨੀਆ ਵਿੱਚ ਸਜ਼ਾ ਸਿਰਫ਼ ਔਰਤ ਨੂੰ ਮਿਲਦੀ ਏ। ਹੁਣ ਸ਼ਾਇਦ ਕੰਮੀ ਨੇ ਉਹਦਾ ਦੁੱਖ ਬੁੱਝ ਲਿਆ ਸੀ, ਇਸ ਲਈ ਕੁਝ ਨਾ ਆਖਿਆ। ਉਹਨੂੰ ਪਤਾ ਸੀ ਲਫ਼ਜ਼ ਕਦੇ ਦੁੱਖਾਂ ਦੇ ਮੇਚੇ ਨਹੀਂ ਆਉਂਦੇ। ਚੁੱਪ ਨੂੰ ਤੋੜਨ ਲਈ ਸ਼ਾਇਦ ਕਿਸੇ ਕੋਲ ਕੋਈ ਹਰਫ਼ ਨਹੀਂ ਸੀ, ਇਸ ਲਈ ਉਸ ਕੁੜੀ ਨੇ ਕੰਮੀ ਨੂੰ ਇੱਕ ਖਾਮੋਸ਼ ਵਿਦਾ ਆਖੀ ਤੇ ਜਾਣ ਲੱਗੀ। ਕਿੱਥੇ ਜਾਏਂਗੀ? ਕੰਮੀ ਨੇ ਉਹਦੀ ਬਾਂਹ ਫੜ ਲਈ। ਪਤਾ ਨਹੀਂ ਕਿੱਥੇ। ਤੂੰ ਇਹ ਆਪਣਾ ਘਰ ਛੱਡ ਕੇ ਕਿਤੇ ਨਹੀਂ ਜਾਏਂਗੀ। ਮੇਰਾ ਘਰ? ਕਿਹੜਾ ਮੇਰਾ ਘਰ? ਇਹ ਘਰ, ਇਹ ਤੇਰਾ ਘਰ ਏ, ਤੇਰੇ ਬੱਚੇ ਦਾ ਘਰ ਏ। ਕੰਮੀ ਨੇ ਜ਼ੋਰੀਂ ਉਹਨੂੰ ਕੁਰਸੀ ਉੱਤੇ ਬਿਠਾ ਦਿੱਤਾ। ਦੀਦੀ, ਤੇਰਾ ਨਾਂ? ਸ਼ੀਲ। ਕੰਮੀ ਦੇ ਦਿਲ ਵਿੱਚ ਸਾਰੀ ਥਾਂ ਦੁੱਖ ਨੇ ਮੱਲੀ ਹੋਈ ਸੀ। ਪਤਾ ਨਹੀਂ ਕਿਹੜੀ ਗੁੱਠੋਂ ਇੱਕ ਮੁਸਕਰਾਹਟ ਆਈ। ਕੰਮੀ ਨੇ ਆਖਿਆ, ਸ਼ੀਲ, ਤੇਰਾ ਹੱਕ ਤੇਰੇ ਕੋਲੋਂ ਕੋਈ ਨਹੀਂ ਖੋਹ ਸਕਦਾ। ਦੀਦੀ। ਸ਼ੀਲ ਜਿਵੇਂ ਤ੍ਰਹਿ ਗਈ। ਆਖਣ ਲੱਗੀ, ਦੀਦੀ, ਤੁਹਾਨੂੰ ਭੁੱਲ ਗਿਆ ਏ ਕਿ ਪਾਲ ਦਾ ਵਿਆਹ ਤੁਹਾਡੇ ਨਾਲ ਹੋਇਆ ਏ, ਮੇਰੇ ਨਾਲ ਨਹੀਂ। ਮੇਰੇ ਨਾਲ ਪਾਲ ਦਾ ਕੋਈ ਵਿਆਹ ਨਹੀਂ ਹੋਇਆ। ਜੇ ਪਾਲ ਦਾ ਕੋਈ ਵਿਆਹ ਹੋਇਆ ਏ ਤਾਂ ਇੱਕ ਮਕਾਨ ਨਾਲ ਹੋਇਆ ਏ ਤੇ ਮਕਾਨ ਇੱਕ ਬੇਜਾਨ ਚੀਜ਼ ਹੁੰਦਾ ਏ। ਨਹੀਂ ਦੀਦੀ ਨਹੀਂ, ਇਹ ਨਹੀਂ ਹੋ ਸਕਦਾ। ਹੁਣ ਕੁਝ ਨਹੀਂ ਹੋ ਸਕਦਾ। ਸ਼ੀਲ ਘਬਰਾ ਕੇ ਕੁਰਸੀ ਉੱਤੋਂ ਉੱਠ ਬੈਠੀ। ਮੈਂ ਇਸ ਵਾਸਤੇ ਨਹੀਂ ਸਾਂ ਆਈ। ਮੈਨੂੰ ਕੁਝ ਨਹੀਂ ਚਾਹੀਦਾ, ਕੋਈ ਹੱਕ ਨਹੀਂ ਚਾਹੀਦਾ। ਸ਼ੀਲ ਪਤਾ ਨਹੀਂ ਕੀ ਕੁਝ ਆਖੀ ਗਈ। ਤੈਨੂੰ ਕੁਝ ਚਾਹੀਦਾ ਹੋਵੇ ਜਾਂ ਨਾ, ਇਹ ਮੈਨੂੰ ਪਤਾ ਨਹੀਂ, ਪਰ ਇੱਕ ਬੱਚੇ ਨੂੰ ਘਰ ਜ਼ਰੂਰ ਚਾਹੀਦਾ ਏ। ਕੰਮੀ ਨੇ ਇੱਕ ਫ਼ੈਸਲੇ ਵਾਂਗ ਆਖਿਆ। ਜਿਹਦੇ ਜਨਮ ਤੋਂ ਪਹਿਲਾਂ ਹੀ ਇਹ ਨਸੀਬ ਹੋਣ, ਉਸ ਮੱਥੇ ਦੀ ਬਦਨਸੀਬੀ ਕਿਤੇ ਨਹੀਂ ਮੁੱਕਣ ਲੱਗੀ ਦੀਦੀ। ਸ਼ੀਲ ਨੇ ਆਪਣੇ ਮੱਥੇ ਨੂੰ ਆਪਣੀ ਤਲੀ ਨਾਲ ਕੁੱਟਿਆ ਤੇ ਫੇਰ ਆਖਣ ਲੱਗੀ, ਇਹ ਤੁਹਾਡੇ ਮੇਰੇ ਵੱਸ ਦੀ ਗੱਲ ਨਹੀਂ ਦੀਦੀ। ਅੱਛਾ, ਮੈਨੂੰ ਵੇਖ ਲੈਣ ਦੇ ਮੇਰਾ ਵੱਸ ਕਿੰਨਾ ਕੁ ਚੱਲਦਾ ਏ। ਤੇ ਕੰਮੀ ਨੇ ਸ਼ੀਲ ਵੱਲ ਤੱਕ ਕੇ ਆਖਿਆ, ਤੈਨੂੰ ਮੇਰੀ ਸਹੁੰ ਲੱਗੇ ਜੇ ਤੂੰ ਇੱਥੋਂ ਬਾਹਰ ਜਾਏਂ। ਤੈਨੂੰ ਆਪਣੀ ਦੀਦੀ ਦੀ ਸਹੁੰ। ਜ਼ਰਾ ਕੁ ਬੈਠ, ਮੈਂ ਤੇਰੇ ਲਈ ਚਾਹ ਲਿਆਵਾਂ। ਕੰਮੀ ਨੇ ਚਾਹ ਬਣਾਈ, ਆਪ ਪੀਤੀ, ਸ਼ੀਲ ਨੂੰ ਪਿਆਈ, ਫਿਰ ਆਪਣੇ ਕੱਪੜੇ ਬਦਲੇ, ਆਪਣੇ ਵਾਲ ਸੁਆਰੇ। ਉਹਨੂੰ ਜਾਪ ਰਿਹਾ ਸੀ ਸਾਰੀ ਸੈੱਲ ਉਹਦੇ ਅੰਗਾਂ ਉੱਤੋਂ ਲਹਿ ਗਈ ਸੀ। ਇੱਕ ਨਵੀਂ ਆਂਗਸ ਉਹਦੇ ਅੰਗਾਂ ਵਿੱਚ ਆਉਂਦੀ ਪਈ ਸੀ। ਪਰ ਹੋਵੇਗਾ ਕੀ ਦੀਦੀ? ਸ਼ੀਲ ਨੇ ਇੱਕ ਵਾਰ ਪੁੱਛਿਆ।
ਕੁਝ ਚੰਗਾ ਹੀ ਹੋਵੇਗਾ, ਮਾੜਾ ਨਹੀਂ ਹੋਵੇਗਾ, ਕੰਮੀ ਨੇ ਸਿਰਫ਼ ਇੰਨਾ ਆਖਿਆ। ਸ਼ੀਲ ਕਿੰਨੀਆਂ ਨਿੱਕੀਆਂ-ਨਿੱਕੀਆਂ ਗੱਲਾਂ ਕੰਮੀ ਨਾਲ ਕਰਦੀ ਰਹੀ। ਦੋਹਾਂ ਨੇ ਰਲ ਕੇ ਰੋਟੀ ਬਣਾਈ। ਸ਼ੀਲ ਉਹਨੂੰ ਦੱਸਦੀ ਰਹੀ ਕਿ ਕਾਲਜ ਤੋਂ ਛੁੱਟੀਆਂ ਲੈਣ ਤੱਕ ਪਾਲ ਉਸ ਨੂੰ ਮਿਲਦਾ ਰਿਹਾ। ਬੱਚੇ ਦਾ ਮਾੜਾ-ਮਾੜਾ ਸ਼ੱਕ ਉਹਨੂੰ ਉਦੋਂ ਹੀ ਪੈ ਗਿਆ ਸੀ, ਪਰ ਅਜੇ ਉਹਨੇ ਪਾਲ ਨਾਲ ਗੱਲ ਨਹੀਂ ਸੀ ਕੀਤੀ। ਅਚਾਨਕ ਦੂਸਰੇ ਦਿਨ ਆਈ, ਇਹ ਕੁਆਟਰ ਬੰਦ ਸੀ। ਤੀਸਰੇ ਦਿਨ ਆਈ ਤਾਂ ਵੀ ਬੰਦ ਸੀ। ਫਿਰ ਉਹ ਕਾਲਜ ਗਈ। ਪਤਾ ਲੱਗਾ ਕਿ ਪਾਲ ਨੇ ਇੱਕ ਮਹੀਨੇ ਦੀਆਂ ਛੁੱਟੀਆਂ ਲਈਆਂ ਹੋਈਆਂ ਹਨ। ਉਹ ਘਬਰਾ ਗਈ। ਨਾ ਉਹਦਾ ਕੋਈ ਖ਼ਤ ਆਇਆ, ਨਾ ਉਹਦੀ ਕੋਈ ਸੂਹ ਲੱਗੀ। ਦਿਨ ਲੰਘਦੇ ਗਏ, ਦਿਨ ਚੜ੍ਹਦੇ ਗਏ। ਕੱਲ੍ਹ ਉਹਨੂੰ ਅਚਾਨਕ ਕਿਸੇ ਨੇ ਆਖਿਆ ਕਿ ਪਾਲ ਵਾਪਸ ਆ ਗਿਆ ਹੋਇਆ ਹੈ, ਸ਼ਾਇਦ ਵਿਆਹ ਕਰਾ ਕੇ ਆਇਆ ਹੈ। ਸ਼ਾਮ ਨੂੰ 4 ਵੱਜੇ ਸਨ ਜਦੋਂ ਬਾਹਰਲਾ ਦਰਵਾਜ਼ਾ ਖੜਕਿਆ। ਦੀਦੀ, ਹੁਣ ਕੀ ਹੋਵੇਗਾ? ਸ਼ੀਲ ਨੇ ਘਬਰਾ ਕੇ ਕੰਮੀ ਦਾ ਹੱਥ ਫੜ ਲਿਆ। ਕੁਝ ਨਹੀਂ ਹੋਵੇਗਾ, ਤੂੰ ਦਰਵਾਜ਼ਾ ਖੋਲ੍ਹ, ਮੈਂ ਨਾਲ ਦੇ ਕਮਰੇ ਜਾਨੀ ਆਂ। ਨਹੀਂ ਦੀਦੀ ਨਹੀਂ, ਸ਼ੀਲ ਨੇ ਕਾਹਲੀ ਨਾਲ ਆਖਿਆ। ਦਰਵਾਜ਼ਾ ਫੇਰ ਖੜਕਿਆ। ਛੇਤੀ ਕਰ, ਮੇਰੀ ਸਹੁੰ। ਤੇ ਕੰਮੀ ਉਹਨੂੰ ਦਰਵਾਜ਼ੇ ਵੱਲ ਧੱਕ ਕੇ ਆਪ ਨਾਲ ਦੇ ਕਮਰੇ ਚਲੀ ਗਈ। ਦਰਵਾਜ਼ਾ ਖੁੱਲ੍ਹਾ। ਪਾਲ ਦੇ ਪੈਰਾਂ ਨੂੰ ਜਿਵੇਂ ਦਹਿਲੀਜ਼ ਨੇ ਫੜ ਲਿਆ ਹੋਵੇ। ਤੂੰ? ਪਾਲ ਦੇ ਮੂੰਹ ਉੱਤੇ ਇੱਕ ਰੰਗ ਘਬਰਾਹਟ ਦਾ ਆਇਆ, ਦੂਸਰਾ ਗੁੱਸੇ ਦਾ। ਸ਼ੀਲ ਦੇ ਮੂੰਹ ਉੱਤੇ ਕੋਈ ਰੰਗ ਨਾ ਆਇਆ, ਉਹ ਸਿਰਫ਼ ਖਲੋਤੀ ਰਹੀ। ਉਹ ਕਿੱਥੇ ਹੈ? ਅਖੀਰ ਪਾਲ ਨੇ ਘਬਰਾ ਕੇ ਪੁੱਛਿਆ। ਕੰਮੀ ਸ਼ਾਂਤ ਅਡੋਲ ਕਮਰੇ ਵਿੱਚ ਆਈ। ਇੱਕ ਫੁੱਲ ਉਹਦੇ ਵਾਲਾਂ ਵਿੱਚ ਤੇ ਇੱਕ ਮੁਸਕਰਾਹਟ ਉਹਦੇ ਹੋਠਾਂ ਵਿੱਚ ਟੁੰਗੀ ਹੋਈ ਸੀ। ਪਾਲ ਦੇ ਸਾਰੇ ਪਿੰਡੇ ਉੱਤੇ ਇੱਕ ਤਰੇਲੀ ਆਈ। ਮੈਨੂੰ ਵੇਖ ਕੇ ਹੈਰਾਨ ਕਿਉਂ ਹੋ ਗਏ ਪਾਲ? ਕੀ ਮੈਨੂੰ ਹੱਕ ਨਹੀਂ ਆਪਣੀ ਛੋਟੀ ਭੈਣ ਦੇ ਘਰ ਆ ਸਕਾਂ? ਸ਼ੀਲ ਮੇਰੀ ਛੋਟੀ ਭੈਣ ਏ। ਪਾਲ ਨੇ ਨਾ ਕੰਮੀ ਵੱਲ ਵੇਖਿਆ, ਨਾ ਉਹਨੂੰ ਕੁਝ ਆਖਿਆ। ਸ਼ੀਲ ਵੱਲ ਵੇਖ ਕੇ ਆਖਣ ਲੱਗਾ, ਤੂੰ ਕੀ ਚਾਹੁੰਨੀ ਏਂ ਸ਼ੀਲ? ਤੂੰ ਕੀ ਕਰਨ ਆਈ ਏਂ? ਸ਼ੀਲ ਨੇ ਕੋਈ ਜਵਾਬ ਨਾ ਦਿੱਤਾ। ਕੰਮੀ ਨੇ ਆਖਿਆ, ਇਹ ਵੀ ਕੋਈ ਸਵਾਲ ਏ ਪਾਲ? ਉਹ ਕਿਸੇ ਬੇਗਾਨੇ ਘਰ ਤਾਂ ਨਹੀਂ ਆਈ, ਉਹ ਆਪਣੇ ਘਰ ਆਈ ਏ। ਮੈਂ ਤੈਨੂੰ ਪੁੱਛ ਰਿਹਾ ਹਾਂ। ਪਾਲ ਨੇ ਸ਼ੀਲ ਵੱਲ ਵੇਖਿਆ। ਉਹਦੀਆਂ ਅੱਖਾਂ ਵਿੱਚ ਉਹਦੇ ਹਰਫਾਂ ਨਾਲੋਂ ਵੀ ਬਹੁਤਾ ਗੁੱਸਾ ਕੰਬਦਾ ਪਿਆ ਸੀ। ਪਾਲ, ਇਸ ਗੁੱਸੇ ਦਾ ਕੋਈ ਫ਼ਾਇਦਾ ਨਹੀਂ। ਉਹ ਆਪਣੇ ਘਰ ਆਈ ਏ, ਆਪਣੇ ਘਰ ਰਹੇਗੀ, ਕੰਮੀ ਨੇ ਆਖਿਆ। ਕੌਣ ਕਹਿੰਦਾ ਏ ਇਹ ਉਹਦਾ ਘਰ ਏ? ਪਾਲ ਨੇ ਖਿੱਝ ਕੇ ਇੱਕ ਵਾਰ ਕੰਮੀ ਵੱਲ ਵੇਖਿਆ, ਇੱਕ ਵਾਰ ਸ਼ੀਲ ਵੱਲ। ਮੈਂ ਕਹਿੰਨੀ ਆਂ, ਸ਼ੀਲ ਕਹਿੰਦੀ ਏ, ਤੇ ਪਾਲ, ਜੇ ਕੋਈ ਤੁਹਾਡੇ ਦਿਲ ਵਿੱਚ ਸੱਚਾਈ ਏ ਤਾਂ ਉਹ ਵੀ ਕਹਿੰਦੀ ਏ। ਤੇ ਫੇਰ ਕੰਮੀ ਨੇ ਸ਼ੀਲ ਨੂੰ ਆਖਿਆ, ਜਾ ਅੰਦਰੋਂ ਚਾਹ ਲਿਆ। ਸ਼ੀਲ ਛੇਤੀ ਨਾਲ ਅੰਦਰ ਚਲੀ ਗਈ, ਜਿਵੇਂ ਇਸ ਕਮਰੇ ਵਿੱਚੋਂ ਮਸਾਂ ਉਹਦੀ ਜਾਨ ਛੁੱਟੀ ਹੋਵੇ। ਬੈਠ ਜਾਓ ਪਾਲ, ਖਲੋਤੇ ਕਿਉਂ ਹੋ? ਇਹ ਕੀ ਮਜ਼ਾਕ ਏ ਕਮਲ? ਮਜ਼ਾਕ ਨਹੀਂ ਪਾਲ, ਤੁਸੀਂ ਆਪ ਹੀ ਦੱਸੋ, ਹੁਣ ਸ਼ੀਲ ਕਿੱਥੇ ਜਾਏ? ਮੈਨੂੰ ਕੀ ਪਤਾ ਕਿੱਥੇ ਜਾਏ, ਆਪਣੇ ਮਾਂ-ਬਾਪ ਦੇ ਘਰ ਜਾਏ। ਪਾਲ ਨੇ ਹਾਰ ਕੇ ਸਾਰੀਆਂ ਗੋਟੀਆਂ ਸੁੱਟ ਦਿੱਤੀਆਂ।
ਆਪਣੇ ਮਾਂ-ਬਾਪ ਦੇ ਘਰ ਜਾਣ ਦਾ ਹਰ ਇੱਕ ਨੂੰ ਹੱਕ ਹੁੰਦਾ ਏ ਨਾ? ਕੰਮੀ ਨੇ ਜਿਵੇਂ ਇੱਕ ਗੋਟੀ ਚੁੱਕ ਲਈ। ਪਾਲ ਨੂੰ ਜਾਪਿਆ ਕੰਮੀ ਦਾ ਸਵਾਲ ਬੇਥਵਾ ਸੀ। ਫੇਰ ਵੀ ਉਹਨੇ ਆਖਿਆ, ਆਪਣੇ ਮਾਂ-ਬਾਪ ਦੇ ਘਰ ਜਾਣ ਦਾ ਕਿਹਨੂੰ ਹੱਕ ਨਹੀਂ ਹੁੰਦਾ? ਫੇਰ ਤੁਹਾਡਾ ਬੱਚਾ ਵੀ ਤੁਹਾਡੇ ਘਰ ਆਇਆ ਏ, ਆਪਣੇ ਬਾਪ ਦੇ ਘਰ ਆਇਆ ਏ। ਸ਼ੀਲ ਤੁਹਾਡੇ ਬੱਚੇ ਨੂੰ ਲੈ ਕੇ ਆਈ ਏ। ਹਲਦੀ ਖੌਰੇ ਘੱਟ ਪੀਲੀ ਹੁੰਦੀ ਹੋਵੇ, ਪਾਲ ਦਾ ਮੂੰਹ ਬਹੁਤਾ ਪੀਲਾ ਹੋ ਗਿਆ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।